ਹਾਂਜੀ, ਸਭ ਤੋਂ ਪਹਿਲਾਂ ਤੁਹਾਨੂੰ ਇੱਕ ਇਨਫੋਰਮੇਸ਼ਨ ਦੇਣੀ ਹੈ। ਐਸਏਐਸ ਨਗਰ ਕੋਰਟ ਦੇ ਵਿੱਚ 67 ਕਲਰਕ ਤੇ ਸਟੈਨੋ ਟਾਈਪਿਸਟ ਰੱਖੇ ਜਾਣੇ ਨੇ, ਜਿਹਦੇ ਵਿੱਚ ਜਿਹੜੀ ਡੈਜਿਗਨੇਸ਼ਨ ਹੈ, ਕਲਰਕਾਂ ਦੀ ਵੈਕੰਸੀ ਹੈ ਜਿਹੜੀ 39 ਪੋਸਟਾਂ ਨੇ ਤੇ ਜਿਹੜੀ ਸਟੈਨੋਗ੍ਰਾਫਰ ਨੇ ਉਹ 28 ਪੋਸਟਾਂ ਨੇ। ਤੇ ਇਹਦੇ ਵਿੱਚ ਟੋਟਲ ਜਿਹੜੀਆਂ 67 ਪੋਸਟਾਂ ਨੇ, ਪੇਮੈਂਟ ਜਿਹੜੀ ਹੈ ਇਹਦੀ, ਸੌਰੀ, ਪੇ ਸੈਲਰੀ ਜਿਹੜੀ ਹੈ ਇਹਦੀ 29,200 ਰੁਪਏ ਪਰ ਮੰਥ ਤੋਂ ਸਟਾਰਟ ਹੈ। ਤੇ ਐਲੀਜੀਬਿਲਟੀ ਸੁਣ ਲਓ, ਕਲਰਕਾਂ ਲਈ ਜਿਹੜਾ ਫਾਰਮ ਭਰਨਾ ਹੈ, ਗ੍ਰੈਜੂਏਸ਼ਨ ਡਿਗਰੀ, ਬੀਏ, ਬੀਐਸਸੀ ਜਾਂ ਇਕੁਇਵਲੈਂਟ can apply, ਕੋਈ ਵੀ ਜਿਹੜਾ ਕਰ ਸਕਦਾ ਜੇ ਪੰਜਾਬੀ ਲੈਂਗੁਏਜ 10ਵੀਂ ਦੇ ਨਾਲ ਕੀਤੀ ਹੋਈ ਹੈ ਤੁਸੀਂ ਤਾਂ 30 word per minute English typing speed ਚਾਹੀਦੀ ਹੈ ਕੰਪਿਊਟਰ ਦੇ ਉੱਤੇ। ਤੇ ਜੇਕਰ ਸਟੈਨੋ ਟਾਈਪਿਸਟ ਦੀ ਤੁਸੀਂ ਪੋਸਟ ਭਰਨੀ ਹੈ ਤਾਂ ਉਹਦੇ ਵਿੱਚ ਤੁਹਾਨੂੰ ਗ੍ਰੈਜੂਏਸ਼ਨ ਡਿਗਰੀ ਚਾਹੀਦੀ ਹੈ, ਬੀਏ ਕੀਤੀ ਹੋਈ ਜਾਂ ਬੀਐਸਸੀ ਜਾਂ ਕੋਈ ਹੋਰ ਇਹਦੇ ਨਾਲ ਦਾ ਕੋਰਸ, ਤੇ ਤੁਸੀਂ ਭਰ ਸਕਦੇ ਹੋ। ਇਹਦੇ ਵਿੱਚ ਵੀ ਜਿਹੜੀ ਪੰਜਾਬੀ ਲੈਂਗੁਏਜ ਹੈ 10ਵੀਂ ਤੱਕ ਲਾਜ਼ਮੀ ਕੀਤੀ ਗਈ ਹੈ ਤੇ 80 ਵਰਡ ਪਰ ਮਿੰਟ ਇੰਗਲਿਸ਼ ਦੇ ਵਿੱਚ ਟਾਈਪਿੰਗ ਸਪੀਡ ਮੰਗੀ ਗਈ ਹੈ ਕੰਪਿਊਟਰ ਦੇ ਉੱਤੇ, 20 ਵਰਡ ਪਰ ਮਿੰਟ ਟਰਾਂਸਕ੍ਰਿਪਸ਼ਨ ਮੰਗੀ ਗਈ ਹੈ। ਤੇ ਏਜ ਲਿਮਟ ਜਿਹੜੀ ਹੈ ਤੁਹਾਡੀ 18 ਸਾਲ ਤੋਂ 37 ਸਾਲ ਦੇ ਦਰਮਿਆਨ ਹੋਣੀ ਚਾਹੀਦੀ ਹੈ ਤੇ 1 ਜਨਵਰੀ 2025 ਤੱਕ ਜਿਹੜੀ ਤੁਹਾਡੀ ਏਜ ਹੈ ਉਹ ਗਿਣੀ ਜਾਏਗੀ। ਉਸ ਤੋਂ ਬਾਅਦ ਸੁਣ ਲਓ ਇੰਪੋਰਟੈਂਟ ਡੇਟ। ਇੰਪੋਰਟੈਂਟ ਡੇਟ, ਜਿਹੜੀ ਇਹਦੀ ਐਪਲੀਕੇਸ਼ਨ ਫਾਰਮ ਹੈ ਉਹ 8 ਮਾਰਚ ਤੋਂ ਸ਼ੁਰੂ ਹੋਣ ਜਾ ਰਹੇ ਨੇ ਤੇ ਡੈਡਲਾਈਨ ਇਹਦੀ ਹੈ ਜਿਹੜੀ 20 ਮਾਰਚ 2025 5 ਵਜੇ ਸ਼ਾਮ ਦੇ। ਤੇ ਜਿਹੜੀ ਕਲਰਕਾਂ ਦਾ ਰਿਟਨ ਐਗਜ਼ਾਮ ਹੋਣਾ ਉਹਦਾ 29 ਮਾਰਚ 2025 ਚ ਹੋਣਾ ਹੈ ਤੇ ਸਟੈਨੋਗ੍ਰਾਫਰ ਦਾ ਜਿਹੜਾ ਐਗਜ਼ਾਮ ਹੋਣਾ ਹੈ ਉਹ 30 ਮਾਰਚ 2025 ਨੂੰ ਹੋਣਾ ਹੈ। ਸੋ notification ਤੁਸੀਂ ਦੇਖਣਾ ਚਾਹੁੰਦੇ ਹੋ, ਪੂਰਾ ਪੜ੍ਹਨਾ ਚਾਹੁੰਦੇ ਹੋ, ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦਿੱਤਾ ਜਾਏਗਾ। ਸੋ ਚੈਨਲ ਤੇ ਨਵੇਂ ਜੁੜੇ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਮਿਲਦੇ ਹਾਂ ਇੱਕ ਹੋਰ ਨੌਕਰੀ ਦੀ ਅਪਡੇਟ ਦੇ ਨਾਲ। ਦਿਓ ਇਜਾਜ਼ਤ, ਧੰਨਵਾਦ।